ਸਤਿ ਸ਼੍ਰੀ ਅਕਾਲ ਜੀ ਸਾਰੇ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਪਹੁੰਚਿਆ ਹੋਇਆ ਇਸ ਟਾਈਮ ਪਿੰਡ ਕੋਟਲਾ ਖੁਰਦ ਦੇ ਵਿੱਚ। ਇਹ ਪਿੰਡ ਆ ਜਿਹੜਾ ਮਿੱਤਰੋ ਕੋਟ ਕਰੋੜ ਤੇ ਕੋਟਲਾ, ਇਹ ਆਪਸ ਦੇ ਵਿੱਚ ਗੁਆਂਢੀ ਪਿੰਡ ਆ। ਵੈਸੇ ਇਹਨੂੰ ਮੰਨ ਲਓ ਤੁਸੀਂ ਐ ਕਹਿੰਦੇ ਕੋਟ ਕਰੋੜ ਵੀ ਕਹਿ ਦਿੰਦੇ ਆ, ਕੋਟਲਾ ਵੀ ਕਹਿ ਦਿੰਦੇ ਆ, ਕਿਉਂਕਿ ਇਹਨੂੰ ਤਾਂ ਕਿਹਾ ਜਾਂਦਾ ਕੋਟ ਕਰੋੜ ਖੁਰਦ ਦੇ ਨਾਂ ਤੇ ਜਾਣਿਆ ਜਾਂਦਾ, ਵੈਸੇ ਇਹਨੂੰ ਕੋਟਲਾ ਕਹਿ ਦਿੰਦੇ ਆ ਜਿਹੜਾ। ਤੇ ਫੋਨ ਬੰਦ ਕਰ ਦਿਓ। ਅੱਜ ਜਾਨਵਰ ਤੁਹਾਨੂੰ ਮਿੱਤਰੋ ਦੋ ਵਿਖਾਉਣੇ ਆ, ਦੋਵੇਂ ਹੀ ਗਾਵਾਂ ਵਿਖਾਉਣੀਆਂ। ਇੱਕ ਸੂਈ ਸਵਾਈ ਆ, ਮਗਰ ਵੀ ਇਹਦੇ ਵੱਛੀ ਆ ਮੈਨੂੰ ਲੱਗਦਾ। ਕਰਦੇ ਗੱਲ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਜੀ। ਆ ਲੈ ਜੀ ਫੋਨ।
ਕੀ ਹਾਲ? ਹੋਰ ਸੁਣਾਓ ਸਿੱਤਾ ਜੀ?
ਠੀਕ ਹੈ ਜੀ, ਵਧੀਆ।
ਚੜ੍ਹਦੀ ਕਲਾ ਘਰ ਪਰਿਵਾਰ?
ਹਾਂਜੀ ਹਾਂਜੀ, ਵਧੀਆ ਜੀ, ਕਿਰਪਾ ਜੀ।
ਠੀਕ ਠੀਕ ਹੈ ਬਾਈ। ਬਾਈ ਗਾਂ ਥੱਲੇ ਕਿੰਨਾ ਦੁੱਧ ਆ ਜੀ?
ਇਹ ਥੱਲੇ ਚੌਦਾਂ ਲੀਟਰ ਦੁੱਧ ਹੈ ਜੀ।
ਚੌਦਾਂ ਲੀਟਰ ਦੁੱਧ ਆ।
ਹਾਂਜੀ, ਕੱਲ੍ਹ ਹੀ ਸੂਈ ਹੈ ਜੀ, ਬੌਲਾ ਹੀ ਹੈ।
ਕਿੰਨੇ ਦਿਨ ਹੋ ਗਏ ਬਾਈ ਅੱਜ ਸੂਈ ਨੂੰ ਇਹਨੂੰ? ਕੱਲ ਹੀ ਸੂਈ ਆ। ਠੀਕ ਹੈ, ਬੋਲਾ ਹੀ ਆ ਫਿਰ ਤਾਂ ਹਜੇ।
ਹਾਂਜੀ ਹਾਂਜੀ, ਦੁੱਧ ਦੇ ਦੂਗੀ।
ਦੁੱਧ ਤਾਂ ਦੇ ਦੂ ਸਤਾਰਾਂ ਅਠਾਰਾਂ ਕਿਲੋ ਫਿਰ ਹਨਾ। ਚਵਾਈ ਚੁਈ ਦੀ ਕਿਵੇਂ ਆ ਜੀ?
ਠੀਕ ਹੈ ਜੀ, ਬਹੁਤ ਵਧੀਆ।
ਠੀਕ ਆ ਬਾਈ, ਠੀਕ ਆ। ਇਹਦਾ ਰੇਟ ਬਾਈ ਕੀ ਰਹੂਗਾ ਫਿਰ ਜੀ?
ਇਹਦਾ ਪੰਤਾਲੀ ਹਜ਼ਾਰ।
ਪੰਤਾਲੀ ਹਜ਼ਾਰ ਮਾਨਤਾ ਨੇ ਇਹਦੇ ਵਿੱਚੋਂ।
ਕਰ ਦਿਆਂਗੇ ਉਦੋਂ ਮੌਕੇ ਤੇ।
ਠੀਕ ਆ, ਕੱਢੀਏ ਬਾਹਰੋਂ, ਤੋਰਿਓ ਮਾੜਾ ਜਿਹਾ, ਖੋਲਿਓ ਇਹਨੂੰ। ਲੈ ਵੀ ਮਿੱਤਰੋ, ਚੰਗੇ ਢਾਂਚੇ ਦੇ ਵਿੱਚ ਆ, ਚੰਗਾ ਥਣ ਲੇਵਾ, ਜਿਹੜਾ ਕੁਆਲਿਟੀ ਆ ਕਰਮ ਵਾਲੀ ਦੀ, ਬਰੀਕੀ ਵੀ ਸਾਰੀ ਚੰਗੀ ਆ, ਦੇਖ ਸਕਦੇ ਹੋ ਤੁਸੀਂ। ਆਰਡਰ ਕੁਆਲਿਟੀ ਵੱਲੋਂ ਵੀ ਗਾਂ ਖੁੱਲੀ ਡੁੱਲੀ ਆ ਤੇ ਸੂਈ ਸਵਾਈ ਆ, ਮਗਰ ਵੱਛੀ ਆ ਮਿੱਤਰੋ ਇਹਦੇ। ਤੇ ਰੇਟ ਇਹਦਾ ਜਿਹੜਾ ਬਾਈ ਹੁਣਾਂ ਦਾ ਆਪਾਂ ਪੁੱਛ ਲੈਂਦੇ ਆ ਕੀ ਕਰਦੇ, ਸਾਰੀ ਗੱਲਬਾਤ ਤੁਹਾਨੂੰ ਲੈ ਦਿੰਦੇ ਮਿੱਤਰੋ। ਲੇਵਾ ਵਿਖਾ ਦੇ ਪੁੱਤ ਇੱਕ ਵਾਰੀ, ਤੁਰਦੀ ਤਰਦੀ ਵੇਖੋ ਮਿੱਤਰੋ। ਦੁੱਧ ਸਤਾਰਾਂ ਅਠਾਰਾਂ ਕਿਲੋ ਗਾਂ ਨੇ ਦੇ ਦੇਣਾ ਟੌਰਾਂ ਨਾਲ, ਕਿਉਂਕਿ ਲੇਵੇ ਭਾਂਡੇ ਵਾਲੀ ਵੱਡੀ ਗੱਲ ਇਹ ਆ ਵੀ ਜਾਇਆ ਮਗਰ ਚੰਗਾ ਵਾ, ਵੱਛੀ ਆ ਜਿਹੜੀ ਉਹ ਚੰਗੀ ਆ ਮਿੱਤਰੋ, ਕਿਉਂਕਿ ਅੱਧਾ ਪਸ਼ੂ ਫਰੀ ਹੋ ਜਾਂਦਾ ਜੇ ਜਾਇਆ ਮਗਰ ਚੰਗਾ ਹੋਵੇ। ਤਾਂ ਬਾਈ ਰੇਟ ਕੀ ਰਹੂਗਾ ਇਹਦਾ ਜੀ?
ਇਹਦਾ ਪੰਤਾਲੀ ਹਜ਼ਾਰ ਜੀ।
ਪੰਤਾਲੀ ਹਜ਼ਾਰ ਮਾਨਤਾ ਇਹਦੇ ਵਿੱਚੋਂ ਕੋਈ ਜੀ?
ਕਰ ਦਿਆਂਗੇ ਜੀ।
ਠੀਕ ਆ ਬਾਈ, ਠੀਕ ਆ। ਲੈ ਮਿੱਤਰੋ, ਪੰਤਾਲੀ ਹਜ਼ਾਰ ਰੁਪਏ ਇਹਦਾ ਰੇਟ ਆ ਤੇ ਵੱਛੀ ਮਗਰ ਆ, ਤਾਜੀ ਸੂਈ ਆ। ਤੇ ਆਹ ਕਾਲੀ ਗਾਂ ਦੀ ਕੀ ਡਿਟੇਲ ਆ ਜੀ?
ਇਹਦਾ ਪੈਂਹਠ ਹਜ਼ਾਰ।
ਸੂਆ ਕਿੰਨਵਾ ਜੀ?
ਦੂਜਾ ਸੂਆ ਸੂਣੀ ਆ,
ਸੁਣ ਕਿੰਨੇ ਦਿਨ ਲੈ ਜੂਗੀ ਬਾਈ ਹਜੇ?
ਲੈ ਜੂ ਅੱਠ ਦਸ ਦੇਣੀ।
ਅੱਠ ਦਸ ਦਿਨ। ਕਿੰਨੇ ਕੁ ਦੁੱਧ ਦਾ ਰਿਕਾਰਡ ਰਿਕੂਡ ਆ ਇਹਦਾ ਜੀ?
ਇਹਦਾ ਅਠਾਰਾਂ ਉੱਨੀ ਲੀਟਰ ਦੁੱਧ ਦਾ ਰਿਕਾਰਡ ਹੈ।
ਠੀਕ ਆ ਬਾਈ, ਠੀਕ ਆ ਜੀ। ਤੇ ਕੀ ਇਹਦੇ ਮਾਨ ਤਾਨ ਖੁੱਲਾ ਕਰਨਾ ਪੈਣਾ ਤੈਨੂੰ ਪੈਂਟ ਚੋਂ?
ਕਰ ਦਿਆਂਗੇ, ਕੋਈ ਨਹੀਂ।
ਠੀਕ ਆ, ਕੱਢੀ ਬਾਹਰ ਨੂੰ ਬਾਈ ਯਾਰ। ਲੈ ਵੀ ਮੈਂ ਸੂਆ ਦੂਜਾ ਹੈ। ਲੈ ਮਿੱਤਰੋ, ਹਜੇ ਦਸ ਦਿਨ ਦੀ ਕੱਚੀ ਲਾ ਲਓ ਵੈੜ ਨੂੰ, ਕਿਉਂਕਿ ਵੈੜ ਦਾ ਢਿੱਲਾ ਪਾਣਾ ਜਿਹੜਾ ਲੋਲਾ ਪਾਣਾ ਉਹ ਦੱਸਦਾ ਵੀ ਵਾਕਿਆ ਵੈੜ ਕੁਛ ਬਣ ਕੇ ਸੂਗੀ।
ਹਾਂਜੀ,
ਲੇਵੇ ਲੂਵੇ ਲੋ ਕੱਦ ਕੁੱਦ ਲੋ ਬੜੀ ਖੁੱਲੀ ਡੁੱਲੀ ਆ ਕਰਮ ਵਾਲੀ ਮਿੱਤਰੋ, ਦੇਖ ਸਕਦੇ ਹੋ ਤੁਸੀਂ। ਦੁੱਧ ਇਹਨੇ ਵੀ ਵੀਹ ਬਾਈ ਕਿਲੋ ਟੌਰਾਂ ਨਾਲ ਦੇਈ ਜਾਣਾ ਮਿੱਤਰੋ। ਵੇਲ ਬਾਡੀ ਵਾਲੀ, ਕੱਦ ਕਾਠੀ ਵਾਲੀ ਗਾਂ ਵਾ, ਕੋਈ ਛੋਟੀ ਨਾ ਸਮਝਿਓ ਇਹਨੂੰ। ਸੋਹਣਾ ਜਿਹੜਾ ਢਾਂਚਾ ਵਾ, ਸੋਹਣਾ ਵਜੂਦ ਆ ਜਿੰਨਾ ਹੈਗਾ ਵਾ ਬਾਈ। ਥਣ ਵੀ ਚੰਗਾ ਵਾ, ਦੋ ਕਾਲੇ, ਦੋ ਅੱਧੇ, ਦੋ ਗੁਲਾਬੀ। ਤੇ ਰੇਟ ਪੈਂਹਠ ਹਜ਼ਾਰ ਰੁਪਈਆ ਇਹਦਾ, ਪੰਤਾਲੀ ਹਜ਼ਾਰ। ਜੇ ਕੋਈ ਬਾਈ ਆਖੇ ਜੋੜਾ ਹੀ ਲੈਣਾ ਤੇ ਮਾਰ ਸੌਦਾ ਜੋੜੇ ਦਾ ਵੀ ਕਰ ਲੇਗਾ।
ਕਰ ਲਾਂਗੇ ਜੋੜੇ ਦਾ ਜੀ।
ਠੀਕ ਆ ਬਾਈ, ਠੀਕ ਆ। ਤੇ ਨੰਬਰ ਦੇਈ ਕਰਾਂ ਦੀ।
ਅਠਾਨਵੇਂ ਜ਼ੀਰੋ ਚੌਂਤੀ ਛਿਆਸੀ ਅੱਠ ਚੌਂਤੀ, ਅਠਾਨਵੇਂ ਜ਼ੀਰੋ ਚੌਂਤੀ ਛਿਆਸੀ ਅੱਠ ਚੌਂਤੀ।
ਹਾਂਜੀ, ਇੱਕ ਵਾਰੀ ਹੋਰ ਆਉਣ ਦੇ। ਠੀਕ ਹੈ, ਇਸ ਨੰਬਰ ਤੇ ਕਰਨੀ ਹੈ ਮਿੱਤਰੋ ਤੁਸੀਂ ਬਾਈ ਨਾਲ ਗੱਲਬਾਤ। ਸ਼ੁਕਰੀਆ, ਜਿਉਂਦੇ ਰਹੋ।